ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਜੀ ਸ਼ਾਮ ਦਾ ਤੇ ਆਪਾਂ ਲੱਗੇ ਸਬਜ਼ੀ ਨੂੰ ਲਾਉਣ ਤੜਕਾ। ਆਪਾਂ ਬਣਾਉਣਾ ਆ ਗੰਢੇ, ਟਮਾਟਰ ਤੇ ਆ ਨੂਟਰੀ, ਬਰੀਕ ਨੂਟਰੀ। ਇਹ ਵੀ ਨੂਟਰੀ ਨਹੀਂ ਬਣਾਉਣੀ, ਸਬਜ਼ੀ ਤੇ ਹੈਗੀ ਸੀ। ਤੇ ਇਹ ਸੋਚਿਆ ਵੀ ਇਹ ਨੂਟਰੀ ਕੱਲ੍ਹ ਭੇਂ ਲਈ ਵੀ ਆਲੂ ਨੂਟਰੀ ਬਣਾਵਾਂਗੇ। ਫਿਰ ਮਟਰ ਲੈ ਆਏ, ਫਿਰ ਆਲੂ ਮਟਰ ਬਣਾਣੇ। ਨੂਟਰੀਆਂ ਫਿਰ ਧੋ ਕੇ, ਪਾਣੀ ਵਿੱਚ ਦੀ ਕੱਢ ਕੇ, ਤੇਲ ਲਾ ਕੇ ਕੌੜਾ ਤੇ ਰੱਖ ਤੀਆਂ। ਮੈਂ ਕਿਹਾ ਚੱਲ ਹੁਣ ਭਲਕੇ ਭੁਰਜੀ ਬਣਾ ਲਾਂਗੇ। ਇਹ ਹੁਣ ਮੈਂ ਪਿਆਜ਼ ਭੁੱਜਣ, ਇੱਧਰ ਧਰੀ ਚਾਹ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲੇ ਆ, ਰੋਜ਼ ਦੀ ਤਰ੍ਹਾਂ ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੇ ਜੇ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਵਾਚ ਕਰੋ। ਕਈ ਭੈਣਾਂ ਜਿਹੜੀਆਂ ਵੀਡੀਓ ਨੂੰ ਇਗਨੋਰ ਮਾਰਦੀਆਂ, ਉਹ ਵੇਂਹਦੀਆਂ ਨਹੀਂ ਵੀਡੀਓ, ਕਿਉਂਕਿ ਪਤਾ ਤਾਂ ਲੱਗਦਾ ਹੀ ਆ ਕਿਹੜੀ ਕਿਹੜੀ ਭੈਣ ਵੀਡੀਓ ਵੇਂਹਦੀ, ਕਿਹੜੀ ਨਹੀਂ। ਤੇ ਕੰਮ ਤੇ ਚਲੋ ਸਾਰੇ ਹੀ ਕਰਨ ਡਏ, ਸਫਾਈਆਂ ਘਰ ਦੀਆਂ ਅਸੀਂ ਵੀ ਕਰਨ ਹੀ ਡਏ, ਤੁਸੀਂ ਵੀ ਨਾਲ ਨਾਲ ਸਫਾਈਆਂ ਕਰੋ, ਨਾਲ ਨਾਲ ਵੀਡੀਓ ਨੂੰ ਵੀ ਟਾਈਮ ਦਿਓ। ਵੀਡੀਓ ਪਾਉਂਦੇ ਤੇ ਤੁਸੀਂ ਵੀ, ਅਸੀਂ ਵੀ। ਆਪਾਂ ਵੀਡੀਓ ਤੇ ਭੈਣੇ ਪਾਉਣੀਆਂ ਬੰਦ ਨਹੀਂ ਕੀਤੀਆਂ। ਇੱਧਰ ਆ ਦੋ ਟਮਾਟਰ ਚੀਰ ਲਏ ਆ, ਵੀ ਆ ਨੂਟਰੀਆਂ। ਮੈਂ ਇੰਨੀ ਕੁ ਬਣਾ ਲੈਨੇ ਕੋਈ, ਆਲੂ ਮਟਰਾਂ ਦੀ ਸਬਜ਼ੀ ਵੀ ਹੈਗੀ ਆ। ਚਲੋ ਜੀ, ਆਪਾਂ ਲਾਈਏ ਤੜਕਾ। ਆਟਾ ਗੁੱਝਾ ਹੈਗਾ, ਆਟਾ ਸਵੇਰੇ ਜ਼ਿਆਦਾ ਗੁੱਝ ਗਿਆ ਤੇ ਆਟਾ ਹੈਗਾ, ਆਟੇ ਦਾ ਆਪਣਾ ਜਾਣਾ ਸਾਰਾ। ਤੇ ਵੀਡੀਓ ਵੱਧ ਤੋਂ ਵੱਧ ਵਾਚ ਕਰੋ। ਜਿਹੜੇ ਨਵੇਂ ਭੈਣ ਭਰਾ ਵਾ, ਉਹ ਸੋਹਣੇ ਸੋਹਣੇ ਕਮੈਂਟ ਕਰੋ, ਉਹ ਵੀ ਵੱਧ ਤੋਂ ਵੱਧ ਵੀਡੀਓ ਵੇਖੋ। ਚਲੋ ਜੀ, ਚਾਹ ਪੀਏ, ਸਬਜ਼ੀ ਬਣਾਈਏ, ਰਲ ਮਿਲ ਕੇ ਸਾਰੇ ਖਾਈਏ। ਇੱਕ ਸਿਲੰਡਰ ਬੜਾ ਕੰਮ ਖਰਾਬ ਕੀਤਾ, ਸਿਲੰਡਰ ਮੁੱਕ ਗਿਆ। ਚਾਹ ਲੈ ਜਾਓ। ਮੈਂ ਕਹਿੰਦੀ ਆ ਚਾਹ।
ਭਾਣੋ ਪੀਣੀ ਆ? ਨਹੀਂ ਆਂਦੀ? ਨਾਲ ਪਾ ਦਈਏ ਆਪਾਂ ਟਮਾਟਰ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਆਪਾਂ ਪਾਉਣੇ ਵਿੱਚ ਮਿਰਚ ਮਸਾਲਾ। ਫਿਰ ਨਿਊਟਰੀਆਂ ਪਾ ਦਿੰਦੇ ਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਮਿਰਚ ਮਸਾਲਾ ਪਾ ਕੇ ਫਿਰ ਘੁੱਟ ਕੁ ਵਿੱਚ ਪਾਣੀ ਪਾਵਾਂਗੇ। ਜਿਹੜਾ ਮਸਾਲਾ ਜਿਹੜਾ ਨਾ ਐਨ ਸਾਰਾ ਵਿੱਚ ਰਿੱਝ ਜੂ, ਰਚ ਜੂਗਾ। ਜੇ ਆਪਾਂ ਉੱਦਾਂ ਨਿਊਟਰੀਆਂ ਪਾ ਤੀਆਂ ਨਾ, ਤੇ ਫਿਰ ਇਹ ਮਸਾਲਾ ਜਿਹੜਾ, ਨਾਲੇ ਪਾਣੀ ਤੇ ਵੈਸੇ ਵੀ ਆਪਾਂ ਘੁੱਟ ਕੁ ਪਾਉਣਾ। ਨਮਕ ਆਪਾਂ ਜਿਹੜਾ ਪਾਉਣਾ ਥੋੜ੍ਹਾ ਕੁ ਪਾ ਦਈਏ, ਫਿਰ ਆਪਾਂ ਵੱਧ ਘੱਟ ਫਿਰ ਵੇਖ ਲਾਂਗੇ।
ਹੁਣ ਆਪਾਂ ਮਸਾਲੇ ਪਾ ਲਈਏ, ਲਾਲ ਮਿਰਚ, ਹਲਦੀ, ਗਰਮ ਮਸਾਲਾ, ਮਾਸਾ ਕੁ ਦੇਗੀ ਮਿਰਚ, ਥੋੜ੍ਹਾ ਜਿਹਾ ਆਪਾਂ ਅਮਚੂਰ ਪਾਈਏ, ਕਿਉਂਕਿ ਅਮਚੂਰ ਦੇ ਨਾਲ ਇਹਦਾ ਟੇਸਟ ਜਿਹੜਾ ਵਧੀਆ ਆਊਗਾ। ਚਲੋ, ਘੁੱਟ ਕੁ ਪਾਣੀ ਪਾਈਏ, ਫਿਰ ਮਿਕਸ ਕਰਦੇ ਹਾਂ ਇਹਨੂੰ। ਲਓ ਜੀ। ਇਹਨੂੰ ਆਪਾਂ ਪਾਣੀ ਐਨ ਸੁੱਕ ਲੈਣ ਦਈਏ, ਫਿਰ ਆਪਾਂ ਪਾਉਣੇ ਨਿਊਟਰੀਆਂ। ਦੇਗੀ ਮਿਰਚ ਨਾ ਰੰਗ ਨਹੀਂ ਵਧੀਆ ਦਿੱਤਾ, ਥੋੜ੍ਹੀ ਹੋਰ ਪਾ ਲਈਏ। ਹੈਂ? ਨਹੀਂ ਡਿੱਗਦਾ, ਉੱਤੇ ਲੱਗਾ ਨਾ ਉਹ। ਲਓ ਜੀ, ਨਿਊਟਰੀਆਂ ਦਿੱਤੀਆਂ ਆਪਾਂ ਪਾ, ਮਸਾਲਾ ਜਿਹੜਾ ਵਿੱਚ ਰਚ ਗਿਆ। ਆਵੇ, ਮੈਂ ਕਿਹਾ ਹੁਣ ਪਾਣੀ ਥੋੜ੍ਹਾ ਜਿਹਾ ਸੁੱਕ ਜੇ, ਨਾਲੇ ਰਸ ਮਿਸੀ ਜਿਹੀ ਤਰੀ ਰਹਿ ਜੇ। ਆ ਵੇਖੋ, ਕਿੱਡੀ ਵਧੀਆ ਸਬਜ਼ੀ ਬਣ ਕੇ ਹੋ ਗਈ ਤਿਆਰ। ਨਾਲੇ ਝਟ ਪਟ ਸਬਜ਼ੀ ਬਣ ਜਾਂਦੀ ਆ, ਨਾ ਜ਼ਿਆਦਾ ਟਾਈਮ ਲੱਗਾ ਨਾ ਕੁਛ। ਪਿਆਜ਼ ਚੀਰੋ, ਟਮਾਟਰ ਚੀਰੋ, ਹਰੀ ਮਿਰਚ ਚੀਰੋ। ਮਿੰਟਾਂ ਸਕਿੰਟਾਂ 'ਚ ਸਬਜ਼ੀ ਬਣਨ ਵਾਲੀ, ਪ੍ਰਸ਼ਾਦੇ ਛਕ ਕੇ ਵਿਹਲੇ, ਲੋੜ ਨਹੀਂ ਕੁਛ ਵੇਖਣ ਦੀ। ਵੇਖੋ ਸਬਜ਼ੀ ਕਿੱਡੀ ਵਧੀਆ ਬਣੀ। ਤੁਸੀਂ ਵੀ ਪ੍ਰਸ਼ਾਦੇ ਛਕੋ। ਦੋਵਾਂ ਦੇ ਇਹੋ ਜਿਹੀ ਸਬਜ਼ੀ ਦੇ ਨਾਲ ਦੋਵਾਂ ਦੇ ਥਾਂ ਤੇ ਚਾਰ ਪ੍ਰਸ਼ਾਦੇ ਛਕੇ ਜਾਣੇ। ਤੇ ਉੱਧਰੋਂ ਸ਼ਾਮਾਂ ਦਾ ਵੇਲਾ, ਬਾਬੇ ਕੀਰਤਨ ਕਰਨ ਡਏ ਆ, ਟਾਹਲਾ ਸਾਹਿਬ ਤੋਂ ਸਿੱਧਾ ਲਾਈਵ ਕੀਰਤਨ ਆਉਣ ਡਿਆ ਵਾ। ਮਹਾਰਾਜ ਦਾ ਨਾਮ ਸੁਣਾਂਗੇ, ਮਹਾਰਾਜ ਦਾ ਨਾਮ ਲਵਾਂਗੇ ਤੇ ਫੇਰ ਹੀ ਬੇੜਾ ਬੰਨੇ ਲੱਗਣਾ। ਕਿਸੇ ਦੀਆਂ ਗੱਲਾਂ ਕੀਤਿਆਂ ਕੁਛ ਨਹੀਂ ਮਿਲਣਾ।
ਪਾਣੀ ਤਾਂ ਪਾਇਆ, ਮੈਂ ਕਿਹਾ ਨਾਲੇ ਮਸਾਲਾ ਜਿਹੜਾ ਵਿੱਚ ਮਿਕਸ ਹੋ ਜੂ, ਚੰਗੀ ਤਰ੍ਹਾਂ ਰਲ ਜੂਗਾ, ਨਾਲੇ ਗੰਢੇ ਭੁੱਜ ਜਾਣਗੇ, ਗੰਢੇ ਗਲ ਜਾਣਗੇ ਤੇ ਨਾਲੇ ਫਿਰ ਰਸ ਮਿਸੀ ਜਿਹੀ ਤਰੀ ਰੱਖ ਲਾਂਗੇ। ਇਹ ਭਾਵੇਂ ਹੁਣ ਬ੍ਰੈਡਾਂ ਨਾਲ ਖਾ ਲਓ, ਪਰੌਂਠੀਆਂ ਨਾਲ ਖਾ ਲਓ, ਪਰੌਂਠੀਆਂ ਲਾਹ ਕੇ ਖਾਈਏ ਤਾਂ ਵੀ, ਤੇ ਭਾਵੇਂ ਪ੍ਰਸ਼ਾਦੇ ਲਾਹ ਕੇ ਉਹਦੇ ਨਾਲ ਚੋਪੜ ਕੇ ਖਾਓ। ਚਲੋ ਜੀ, ਵੀਡੀਓ ਦਾ ਕਰੀਏ ਜੀ ਐਂਡ। ਜੇ ਵੀਡੀਓ ਚੰਗੀ ਲੱਗੂ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਗੈਸ ਕਰ ਦਈਏ ਆਪਾਂ ਬੰਦ, ਕਿਉਂਕਿ ਸਬਜ਼ੀ ਆਪਣੀ ਬਣ ਗਈ ਆ। ਆਵੇ ਇੱਧਰ ਆਪਣੀ ਆਲੂ ਮਟਰਾਂ ਦੀ ਸਬਜ਼ੀ ਵੇਖੋ, ਇਹ ਵੀ ਹੈਗੀ ਆ, ਕੁਛ ਇਹਦੇ ਨਾਲ ਸਰ ਜਾਣਾ, ਸਰ ਤੇ ਜਾਣਾ ਹੀ ਸੀ ਇਹਦੇ ਨਾਲ, ਪਰ ਮੈਂ ਕਿਹਾ ਉਹ ਨਿਊਟਰੀਆਂ ਜਿਹੜੀਆਂ ਵਾ, ਮੈਂ ਤਾਂ ਰਾਤ ਭਿੱਜੀਆਂ ਸੀ, ਤੇਲ ਲਾ ਕੇ ਰੱਖਿਆ ਤੇ ਮੈਂ ਕਿਹਾ ਖਰਾਬ ਨਾ ਹੋ ਜਾਣ, ਮੁੱਲ ਦੀਆਂ ਵਾ। ਤੇ ਚਲੋ ਜੀ। ਲਓ ਜੀ, ਸਬਜ਼ੀ ਬਣ ਗਈ। ਇੱਧਰੋਂ ਆਪਾਂ ਹੋ ਗਏ ਵਿਹਲੇ, ਆਟਾ ਹੈਗਾ ਵੀ, ਹੁਣ ਸਬਜ਼ੀ ਨਾ ਥੱਲੇ ਲੱਗਣੀ ਸ਼ੁਰੂ ਹੋ ਗਈ ਹੈ। ਚਲੋ। ਚਲੋ, ਹੋ ਗਏ ਵਿਹਲੇ। ਪੀ ਲਈਏ ਘੁੱਟ ਕੁ ਚਾਹ, ਮੈਂ ਵੀ ਪੀ ਲਾਂ, ਤੁਸੀਂ ਵੀ ਪੀ ਲਓ। ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ। ਜਿਉਂਦੇ ਵੱਸਦੇ ਰਹੋ। ਰਾਤ ਨੂੰ ਲਾਈਵ ਜੇ 8 ਵਜੇ, ਦਿਨੇ 2 ਵਜੇ। ਵੱਧ ਤੋਂ ਵੱਧ ਲਾਈਵ ਵਿੱਚ ਟਾਈਮ ਕੱਢਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਉਂਦੇ ਵੱਸਦੇ ਰਹੋ ਆਪਣੇ ਆਪਣੇ ਪਰਿਵਾਰਾਂ 'ਚ। ਅਸੀਂ ਵੀ ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਰਹੀਏ, ਤੁਸੀਂ ਵੇਖਦੇ ਰਹੋ।